ਔਰ ਕੌਣ ਆ ਜੂਗੀ ਜੀ ਅੱਗੇ ਜੀ? ਤੁਸੀਂ ਫੋਟੋ ਦਿਖਾ ਦਿਓ ਲੱਪੜ ਮਾਰਦੇ ਹੋਏ। ਦੂਜੀ ਗੱਲ ਦਾਰੂ, ਇਹ ਗਲਤ ਹੈ ਜੀ। ਸਰਾਸਰ ਉਹਨਾਂ ਨੂੰ ਬਦਨਾਮ ਕਰਿਆ ਜਾ ਰਿਹਾ ਵੀ ਦਾਰੂ ਪੀ ਰਹੇ, ਕੋਈ ਦਾਰੂ ਦੂਰੂ ਨਹੀਂ।
ਔਰ ਦੂਜੀ ਗੱਲ ਕਿ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ, ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ?
ਨਹੀਂ, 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 ਉਹ ਜਿਹੜਾ ਫੌਜੀ ਸਾਹਿਬ ਸੀ, ਉਹਨਾਂ ਤੇ ਹੱਥ ਚੱਕਿਆ ਗਿਆ ਸੀ।
ਇਹ ਪ੍ਰੂਫ ਹੋ ਗਿਆ, ਇਹ ਖਰੇ ਖੂਨ ਨੂੰ ਥੱਪੜ ਮਾਰਿਆ, ਮੁੱਕਾ ਮਾਰਿਆ।
ਗਾਲ ਨਾ ਕੱਢੋ। ਸਾਰੇ ਆਪਣੇ ਭੈਣਾਂ। ਬਾਕੀ
ਗਰੁੱਪ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਸਤਿ ਸ੍ਰੀ ਅਕਾਲ। ਜੋ ਪਹਿਲਾਂ ਮੈਂ ਇੱਕ ਆਡੀਓ ਪਾਈ ਸੀ, ਹੁਣ ਦੁਬਾਰਾ ਵੀਡੀਓ ਇਸ ਕਰਕੇ ਪਾਉਣੀ ਪੈ ਰਹੀ ਕਿ ਮੈਂ ਦੇਖਿਆ ਕਿ ਗਰੁੱਪ ਦੇ ਵਿੱਚ ਮਾਮਲਾ ਕਾਫੀ ਭਖਿਆ ਹੋਇਆ ਹੈ। ਜੋ ਕਰਨਲ ਬਾਠ ਸਾਹਿਬ ਵਾਲਾ ਮਾਮਲਾ ਕਾਫੀ ਭਖਿਆ ਹੋਇਆ ਹੈ। ਮੈਂ ਇਸ ਗੱਲ ਦੇ ਵਿੱਚ ਕਹਿਣਾ ਚਾਹੁੰਦਾ ਕਿ ਇਹ ਕਰਨਲ ਬਾਠ ਜੀ, ਤੁਹਾਡੀ ਸਿੱਧੀ ਲੜਾਈ ਸੀ, ਆਪਸੀ ਲੜਾਈ, ਜਿਹਨੂੰ ਤੁਸੀਂ ਆਰਮੀ ਵਰਸਸ ਪੁਲਿਸ ਬਣਾ ਰਹੇ ਹੋ, ਆਰਮੀ ਵਰਸਸ ਪੁਲਿਸ ਬਣਾ ਰਹੇ ਹੋ ਔਰ ਤੁਹਾਡਾ ਆਪਣੇ ਘਰ ਦੇ ਉੱਤੇ ਵੀ ਕੋਈ ਕੰਟਰੋਲ ਨਹੀਂ ਹੈ। ਅਗਰ ਤੁਹਾਡਾ ਕੰਟਰੋਲ ਹੁੰਦਾ ਤੇ ਤੁਹਾਡਾ ਬੇਟਾ ਜਿਹੜਾ ਇੱਕ ਪੁਲਿਸ ਅਫਸਰ ਜੋ ਚਿੱਟੇ ਕੱਪੜੇ, ਤੁਸੀਂ ਵੀ ਚਿੱਟੇ ਕੱਪੜੇ, ਉਹਦੇ ਉੱਤੇ ਹੱਥ ਨਾ ਚੁੱਕਦਾ। ਔਰ ਤੁਹਾਡੀ ਜਿਹੜੀ ਪਤਨੀ, ਸਾਡੀ ਜੋ ਭੈਣ ਲੱਗਦੀ ਹੈ, ਉਹ ਤੁਹਾਨੂੰ ਇਹ ਜਵਾਬ ਨਾ ਦਿੰਦੀ ਕਿ ਮੈਂ ਘਰ 'ਚ ਰੋਟੀ ਨਹੀਂ ਬਣਾ ਸਕਦੀ, ਤੁਸੀਂ ਜਾ ਕੇ ਢਾਬੇ ਤੋਂ ਖਾ ਕੇ ਆ ਜਾਓ। ਇਸ ਕਰਕੇ ਮੈਂ ਜ਼ਿਆਦੀਆਂ ਗੱਲਾਂ ਨਹੀਂ ਕਹਿਣਾ ਚਾਹੁੰਦਾ। ਔਰ ਪੁਲਿਸ ਦੇ ਕਰਕੇ ਹੀ ਜਿਹੜੀ ਆ ਨਾ ਅਮਨ ਸ਼ਾਂਤੀ, ਜੇਕਰ ਤੁਸੀਂ ਬਾਰਡਰਾਂ ਦੇ ਉੱਤੇ ਰਾਖੀ ਕਰਦੇ ਹੋ ਤੇ ਸਾਡੀ ਅੰਦਰੂਨੀ ਰੱਖਿਆ ਦੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਦੀ ਆ। ਔਰ ਪੁਲਿਸ ਫੋਰਸ ਹਮੇਸ਼ਾ ਹੀ ਜੰਗ ਦੇ ਵਿੱਚ ਰਹਿੰਦੀ ਆ, ਕਿਉਂਕਿ ਪਬਲਿਕ ਦੇ ਵਿੱਚ ਪਤਾ ਨਹੀਂ ਕਿੰਨੇ ਕਿਸ ਤਰ੍ਹਾਂ ਦਾ ਨਿਕਲਣਾ ਹੈ। ਜਿਸ ਤਰ੍ਹਾਂ ਦਾ ਤੁਹਾਡਾ ਵਿਹਾਰ ਹੈ, ਇਹ ਬਹੁਤ ਹੀ ਮੰਦਭਾਗਾ ਹੈ। ਮੈਂ ਅੱਜ ਵੀ, ਮੈਨੂੰ ਇੱਕ ਕਿੱਸਾ ਯਾਦ ਹੈ ਕਿ ਇੱਕ ਬੂਟਾ ਰਾਮ ਜੀ ਜੋ ਸੁਲਤਾਨਵਿੰਡ ਰੋਡ ਦੇ ਉੱਤੇ ਰਹਿੰਦੇ ਨੇ ਅੰਮ੍ਰਿਤਸਰ ਦੇ ਵਿੱਚ, ਔਰ ਸ਼ੌਰੀਆ ਚੱਕਰ ਦੇ ਨਾਲ ਉਹਨਾਂ ਨੂੰ ਨਵਾਜਿਆ ਗਿਆ। ਉਹਨਾਂ ਨੂੰ ਸ਼ੌਰੀਆ ਚੱਕਰ ਇਸ ਕਰਕੇ ਮਿਲਿਆ ਕਿ ਉਹਨਾਂ ਦੇ ਉੱਤੇ ਪੰਜ ਵਾਰੀ ਅਟੈਕ ਹੋਇਆ, ਪੰਜ ਵਾਰੀ ਅਟੈਕ, ਔਰ ਪੰਜੇ ਵਾਰੀ ਸਾਡੇ ਪੁਲਿਸ ਦੇ ਜਵਾਨ ਸ਼ਹੀਦ ਹੁੰਦੇ ਰਹੇ, ਔਰ ਉਹ ਕਾਮਰੇਡ ਬੂਟਾ ਰਾਮ ਜੀ ਅੱਜ ਵੀ ਜਿੰਦਾ ਨੇ, ਔਰ ਅੱਜ ਵੀ ਜਿੰਦਾ ਨੇ। ਜਿਹੜੇ ਸਾਡੇ ਜਵਾਨ ਸ਼ਹੀਦ ਹੋ ਗਏ, ਉਹਨਾਂ ਦਾ ਨਾਮ ਵੀ ਨਹੀਂ ਕੋਈ ਜਾਣਦਾ, ਤੇ ਲੇਕਿਨ ਜਿਨ੍ਹਾਂ ਨੂੰ ਉਹਨਾਂ ਨੇ ਬਚਾਇਆ, ਉਹ ਅੱਜ ਵੀ ਜਿੰਦਾ ਨੇ ਤੇ ਸ਼ੌਰੀਆ ਚੱਕਰ ਨਾਲ ਨਵਾਜੇ ਗਏ ਨੇ। ਇਸ ਕਰਕੇ ਸਾਡੀ ਭੈਣ ਨੂੰ ਸਮਝਾਓ, ਆਪਣੀ ਘਰਵਾਲੀ ਨੂੰ ਸਮਝਾਓ ਕਿ ਉਹ ਆਪਣੀ ਜ਼ਬਾਨ ਨੂੰ ਲਗਾਮ ਦੇਵੇ, ਔਰ ਜੋ ਐਡੀ ਭੈੜੀ ਸ਼ਬਦਾਵਲੀ ਉਹ ਵਰਤਦੀ ਆ, ਜੋ ਐਡੇ ਇਕੱਠ ਦੇ ਵਿੱਚ ਗਾਲਾਂ ਕੱਢ ਰਹੀ, ਉਹ ਘਰ ਵਿੱਚ ਤੁਹਾਡਾ ਕੀ ਹਾਲ ਕਰਦੀ ਹੋਵੇਗੀ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਆਪਣੇ ਘਰ ਤੇ ਕੰਟਰੋਲ ਕਰੋ ਔਰ ਜੋ ਇਨਸਾਫ ਤੁਹਾਨੂੰ ਮਿਲਣਾ ਸੀ, ਉਹ ਮਿਲ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।